ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਕੀ ਤੁਸੀਂ ਆਪਦੇ ਨੇੜਲਿਆਂ ਦੇ ਪਾਸਪੋਰਟ ਤੇ ਵਿਦੇਸ਼ਾਂ 'ਚ ਟਰੈਵਲ ਕਰ ਸਕਦੇ ਹੋ ਜਾਂ ਨਹੀਂ? ਇਹ ਵੀਡੀਓ ਮੈਂ ਰੀਸੈਂਟਲੀ ਸੋਸ਼ਲ ਮੀਡੀਆ ਤੇ ਜਿਹੜੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਇੱਕ ਮੀਆਂ ਬੀਬੀ ਜਾਅਲੀ ਪਾਸਪੋਰਟ ਕਿਸੇ ਦਾ ਸੀ, ਉਹ 'ਤੇ ਫੋਟੋਆਂ ਚੇਂਜ ਕਰਕੇ ਉਹ ਵਿਦੇਸ਼ ਚਲੇ ਜਾਂਦੇ ਨੇ। ਉੱਥੇ ਉਹਨਾਂ ਨੂੰ ਵਾਪਸ ਮੋੜਿਆ ਜਾਂਦਾ ਹੈ ਤੇ ਵਾਪਸ ਆ ਕੇ ਉਹਨਾਂ ਨੂੰ ਭਾਰਤ ਦੇ ਹਵਾਈ ਅੱਡੇ ਤੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਦੇਖੋ, ਇਹ ਬੜੀ ਹੈਰਾਨਗੀ ਵਾਲੀ ਗੱਲ ਹੈ। ਤੁਸੀਂ ਸਾਰੇ ਜਾਣਦੇ ਜੀ, ਜਦ ਤੁਸੀਂ ਭਾਰਤ ਵਿੱਚ ਆਪਦਾ ਆਧਾਰ ਕਾਰਡ ਬਣਾਇਆ ਜਾਂ ਪਾਸਪੋਰਟ ਬਣਾਇਆ ਜਾਂ ਤੁਸੀਂ ਕਿਸੇ ਦੇਸ਼ ਲਈ ਵੀਜ਼ੇ ਲਈ ਅਪਲਾਈ ਕੀਤਾ ਹੈ, ਤਾਂ ਤੁਹਾਡੇ ਫਿੰਗਰਪ੍ਰਿੰਟ ਕੀਤੇ ਜਾਂਦੇ ਨੇ। ਔਰ ਜਦ ਤੁਹਾਡਾ ਪਾਸਪੋਰਟ ਬਣਦਾ ਹੈ, ਉਹਦੇ 'ਚ ਇਲੈਕਟ੍ਰੋਨਿਕ ਚਿਪ ਹੁੰਦੀ ਹੈ, ਜਿਹਦੇ ਤੁਹਾਡੇ ਟੋਟਲੀ ਅੰਗੂਠਿਆਂ ਦੇ ਤੇ ਉਂਗਲੀਆਂ ਦੇ ਨਿਸ਼ਾਨ ਤੇ ਅੱਖਾਂ ਦੇ ਅੰਦਰ ਦੀ ਫੋਟੋਗ੍ਰਾਫੀ ਕਰਕੇ ਉਹਦੀ ਲੋਡ ਕੀਤੀ ਜਾਂਦੀ ਹੈ। ਜਦ ਵੀ ਤੁਸੀਂ ਦੂਜੇ ਦੇਸ਼ ਵਿੱਚ ਪਹੁੰਚਦੇ ਜੀ, ਤਾਂ ਪਾਸਪੋਰਟ ਦਾ ਨੰਬਰ ਪਾ ਕੇ ਉਹ ਚੈੱਕ ਕਰ ਸਕਦੇ ਨੇ ਕਿ ਇਸ ਪਾਸਪੋਰਟ ਦੇ ਉੱਤੇ ਫੋਟੋਗ੍ਰਾਫ ਕਿਹਦੀ ਹੈ ਔਰ ਤੇ ਫਿੰਗਰਪ੍ਰਿੰਟ ਕਿਹਦੇ ਨੇ। ਜੇਕਰ ਤੁਸੀਂ ਐਸੀ ਕੋਈ ਹਰਕਤ ਕਰਕੇ ਜਾਓਗੇ, ਤੁਸੀਂ ਆਪਦੇ ਲਈ ਮੁਸੀਬਤ ਖੜ੍ਹੀ ਕਰਦੇ ਜੀ। ਇੱਕ ਤਾਂ ਤੁਸੀਂ ਆਪਦੀ ਬਦਨਾਮੀ ਕਰਦੇ ਜੀ, ਦੂਜਾ ਕੀ ਹੈ ਕਿ ਹਸਬੈਂਡ ਵਾਈਫ ਇਕੱਠੇ ਜਾ ਰਹੇ ਨੇ, ਡਿਪੋਰਟੇਸ਼ਨ ਹੋ ਗਈ, ਦੋਨਾਂ ਨੂੰ ਜੇਲ੍ਹ ਹੋਊਗੀ ਤੇ ਤੁਹਾਨੂੰ ਪਤਾ ਹੈ ਵੀ ਡਾਈਵੋਰਸ ਸ਼ੋਰ ਸ਼ਾਟ ਹੋਊਗਾ ਹੀ ਹੋਊਗਾ ਇਸ ਕੇਸ ਦੇ ਵਿਚਕਾਰ। ਸੋ ਐਸੀਆਂ ਹਰਕਤਾਂ ਕਰਨ ਤੋਂ ਤੁਸੀਂ ਬਾਜ਼ ਆਓ। ਜ਼ਮਾਨਾ ਚੇਂਜ ਹੋ ਚੁੱਕਾ ਹੈ, ਮੋਸਟ ਮਾਡਰਨ ਟਾਈਮ ਹੈ, ਹਰ ਕੰਮ ਕੰਪਿਊਟਰ ਤੇ ਹੈ। ਜਿਹੜੀ ਜਾਣਕਾਰੀ ਤੁਹਾਡੇ ਪਾਸਪੋਰਟ 'ਚ ਹੈ, ਉਹ ਸਾਰੇ ਦੇਸ਼ਾਂ ਦੇ ਏਅਰਪੋਰਟ ਤੇ ਕੰਪਿਊਟਰਾਂ 'ਚ ਅਵੇਲੇਬਲ ਹੈ। ਸੋ ਇਹੋ ਜਿਹੀ ਹਰਕਤ ਕਰਨ ਤੋਂ ਗੁਰੇਜ਼ ਕਰੋ ਤਾਂ ਕਿ ਤੁਹਾਨੂੰ ਅੱਗੇ ਤੋਂ ਇਸ ਟਾਈਪ ਦੀਆਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਫਾਈਲ ਤੁਸੀਂ ਕਿਸੇ ਵੀ ਏਜੰਟ ਕੋਲੋਂ ਲਵਾਓ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਪਰ ਸਾਡੇ ਨਾਲ ਸੰਪਰਕ ਕਰਕੇ ਲੋੜੀਂਦੀ ਸਹੀ ਜਾਣਕਾਰੀ ਲੈ ਸਕਦੇ ਜੀ। Monday to Friday 10 AM to 5 PM. Stay connected with us. ਸਾਡੇ ਫੋਨ ਨੰਬਰ ਉੱਪਰ ਦਿੱਤੇ ਜਾ ਚੁੱਕੇ ਨੇ। Thanks very much.